ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਹੈਗਾ ਤੁਹਾਡਾ ਸਵਾਗਤ ਹੈ। ਤੇ ਜਿਵੇਂ ਕਿ ਆਪਾਂ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ, ਆਪਾਂ mulching ਦੇ ਉੱਤੇ desi kaddu ਲਾਤਾ ਤੇ mulching ਵਾਲੀ ਲਸਣ ਵੀ ਉੱਕਰਦੀ ਹੁੰਦੀ ਆਪਣੀ, ਹਜੇ ਕਿਤੇ ਕਿਤੇ ਘੱਟ ਦਿਖਾਈ ਦਿੰਦੇ। ਇਹਦੀ ਇੱਕ ਦੋ ਦਿਨਾਂ ਨੂੰ ਵੀਡੀਓ ਪਾਵਾਂਗੇ ਪ੍ਰੋਪਰ। ਦੀਂਦੀ ਹੈ, ਕੈਮਰੇ ਦੀ ਅੱਖ ਨਾਲ ਨਹੀਂ ਦਿਖਣੀ, ਵੈਸੇ ਦਿਖ ਰਹੀ ਆ ਵੀ ਉਹ ਨਿਕਲਿਆ ਹੀ, ਠੀਕ ਆ। ਤੇ ਆਪਾਂ ਅੱਧਾ ਕਿੱਲਾ ਤਾਂ ਲਾਤਾ desi kaddu ਦਾ ਤੇ ਦੋ ਕਨਾਲਾਂ ਲਾਤੀਆਂ ਆਪਾਂ ਚੱਪਣ ਕੱਦੂ ਦੀਆਂ ਤੇ ਦੋ ਵੱਟਾਂ ਲਾਤੀਆਂ ਆਪਾਂ ਪੇਠੇ ਦੀਆਂ ਤੇ ਅੱਧੀ ਕਨਾਲ ਆਪਾਂ ਮਟਰਾਂ ਦੇ ਵਿੱਚ ਚੱਪਣ ਕੱਦੂ ਲਾਤੀ ਸੀਗੀ। ਤੇ ਬਾਕੀ ਤੁਹਾਨੂੰ ਦਿਖਾਉਣੇ ਆ mulching seet ਵਾਲਾ ਸਾਰਾ ਪ੍ਰੋਸੈਸ। ਬਣੇ ਰਹੋ ਵੀਡੀਓ ਦੇ ਨਾਲ, ਉਮੀਦ ਹੈ ਸਾਰੇ ਠੀਕ ਹੋਵੋਗੇ। ਲੈ ਵੀ ਦੋਸਤੋ, ਆਪਾਂ ਬਿਜਾਈ ਕਰਤੀ ਸੀਗੀ desi kaddu ਦੀ ਤੇ ਲਸਣ ਤਾਂ ਤੁਹਾਨੂੰ ਮੈਂ ਦੱਸੀ ਨਿਕਲਦੀ ਹੁੰਦੀ ਕਿਤੇ ਕਿਤੇ। ਆ mulching ਵਾਲੀ ਲਸਣ ਆ ਤੇ ਅੱਜ ਇਹ 'ਚ ਪਾਣੀ ਛੱਡਿਆ। Desi kaddu ਦੀ ਸਾਰੀ ਬਿਜਾਈ ਹੋ ਗਈ। ਆਹ ਦੋ ਬੈੱਡ ਨੇ ਜਿਹੜੇ, ਇਹ ਪੇਠੇ ਦੇ ਨੇ ਤੇ 2, 4, 6 ਤੇ 7 ਬੈੱਡ ਨੇ ਜਿਹੜੇ ਆ, ਇਹ desi kaddu ਦੇ ਆ। ਤੇ ਇੱਕ ਬੈੱਡ ਆਪਾਂ ਵਿਚਾਲੇ ਖਾਲੀ ਛੱਡਿਆ ਬੱਲਾਂ ਆਉਣ ਨੂੰ। ਆਹ mulching seet ਆਪਾਂ ਪਾ ਲਈ ਸੀਗੀ ਉਦੋਂ, ਵੀਡੀਓ ਤੁਸੀਂ ਦੇਖੀ ਆ ਸਾਰਿਆਂ ਨੇ, ਜਿਹੜੇ ਆਪਣੇ ਚੈਨਲ ਨਾਲ ਭਰਾ ਜੁੜੇ ਹੋਏ ਆ। ਤੇ ਇਹਦਾ ਬਣਾ ਕੇ ਆਪਾਂ ਜੁਗਾੜ ਆ ਮੋਰੀਆਂ ਕੱਢਤੀਆਂ ਸੀਗੀਆਂ ਤੱਤਾਂ ਕਰਕੇ, ਠੀਕ ਆ। ਫੁੱਟ ਤੋਂ ਉੱਤੇ ਹੀ ਆਪਾਂ ਰੱਖਿਆ ਗਿਆ ਇਹਦਾ ਜਿਹੜਾ ਸੰਨ ਰੱਖਿਆ ਹੈਗਾ ਕਿ desi kaddu ਦੀ ਫਲ ਬਹੁਤ ਫੈਲਦੀ ਹੁੰਦੀ ਹੈ। ਬਾਕੀ ਜ਼ਿਆਦਾ ਠੰਡ ਦੇ ਉੱਤੇ ਇਹਦੇ ਉੱਤੇ ਉਹ ਸੀਟ ਪੈ ਜੂਗੀ, ਕਵਰ ਹੋ ਜੂਗੀ। ਤੇ ਆਹ ਵਾਲੀਆਂ ਬੱਲਾਂ ਹੋਣਗੀਆਂ ਜਿਹੜੀਆਂ, ਆਹ ਵਾਲੀਆਂ ਬੱਲਾਂ, ਇਹ ਉਹ ਬੈੱਡ ਇੱਧਰ ਨੂੰ ਜਾ ਕੇ ਉਹ ਬੈੱਡ ਤੇ ਵਗ ਜਾਣਗੀਆਂ, ਠੀਕ ਆ। ਤੇ ਉਹ ਬੈੱਡ ਦੀਆਂ ਬੱਲਾਂ ਸਿਰੇ ਤੋਂ ਇੱਧਰ ਆ ਜਾਣਗੀਆਂ। ਤੇ ਆਪਾਂ ਖਾਲੀਆਂ 'ਚ, ਨਹੀਂ ਤਾਂ ਆਪਾਂ ਨੂੰ ਇੱਕ ਖਾਲੀ 'ਚ ਐਸੇ 'ਚ ਪਾਣੀ ਲਾਏ ਤੋਂ ਹੀ ਸਰਦਾ ਸੀਗਾ, ਜੇ ਆਪਾਂ ਆਹ ਬੈੱਡਾਂ ਤੇ ਮਟਰ ਨਾ ਲਾਏ ਹੁੰਦੇ। ਇਹ ਬੈੱਡਾਂ ਤੇ ਆਪਾਂ ਨੂੰ ਮਟਰ ਲਾਉਣ ਦਾ ਕੋਈ ਲਾਲਚ ਨਹੀਂ ਸੀਗਾ, ਪਰ ਆਪਾਂ ਮਟਰਾਂ ਦਾ ਕਿੱਲਾ ਲਾਇਆ ਗਾ ਤੇ ਆਪਣਾ ਨਾ ਕਿੱਲੋ 1.5 ਕਿੱਲੋ ਮਟਰ ਬਚ ਗਏ ਸੀ, ਜਿਨ੍ਹਾਂ ਤੇ ਰਾਈਜੋਬੀਅਮ ਤੇ ਫੰਗੀਸਾਈਡ ਲੱਗਿਆ ਹੋਇਆ ਸੀਗਾ। ਫਿਰ ਨਾ ਤਾਂ ਉਹ ਮੋੜਨੇ ਚਾਹੁੰਦੇ ਸੀ, ਨਾ ਉਹਨੂੰ ਘਰੇ ਰੱਖ ਸਕਦੇ ਸੀ, ਤੇ ਤਾਂ ਕਰਕੇ ਉਹ ਲਾਉਂਦੇ ਲਾਉਂਦੇ ਨੂੰ ਆਪਾਂ ਨੂੰ ਆਹ ਬੈੱਡਾਂ ਨੂੰ ਵੀ ਪਾਣੀ ਲਾਉਣਾ ਪੈ ਗਿਆ। ਹੁਣ ਆਪਾਂ ਸਾਰੀਆਂ ਖਾਲੀਆਂ ਪਰਸੋਂ ਹੀ ਲਾਤੇ ਸੀਗੇ, ਕੱਲ੍ਹ ਲਾਈਟ ਨਹੀਂ ਆਈ ਤੇ ਅੱਜ ਆਪਾਂ ਸਾਰੀਆਂ ਖਾਲੀਆਂ ਦੇਖੋ ਪਾਣੀ ਛੱਡ ਰੱਖਿਆ। ਉਧਰ ਆਲੂਆਂ 'ਚ ਵੀ ਛੱਡਤਾ ਸੀ, ਅੱਧਾ ਅੱਧਾ ਪਾਣੀ ਕਰਤਾ ਕਿ ਜ਼ਿਆਦਾ ਵੱਟਾਂ ਨੂੰ ਖੋਰ ਨਾ ਲਾਵੇ, ਤੇ ਅੱਜ ਆਪਾਂ ਇਹਨੂੰ ਪਾਣੀ ਲਾ ਦਿਆਂਗੇ। ਤੇ ਆਹ ਜਿਹੜੀਆਂ ਸੀਟਾਂ ਦੇ ਵਿੱਚ ਸੰਨ ਨਹੀਂ ਛੱਡਿਆ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਜਿਹੜਾ ਭਰਾ ਇੱਦਾਂ ਸਬਜ਼ੀਆਂ ਦੀ ਖੇਤੀ ਕਰਦਾ ਜਾਂ ਕੋਈ ਆਪਦੇ ਆਪ ਨੂੰ ਦਿਖਾਉਣਾ ਚਾਹੁੰਦਾ ਹਨਾ, ਕੋਈ ਭਰਾ ਵੀ ਯਾਰ ਅਸੀਂ ਐਂ ਵੱਖਰੀ ਕਿਸਮ ਦੀ ਖੇਤੀ ਕਰਦੇ, ਜਿਵੇਂ ਆਹ ਵਿਚਾਲੇ ਆਪਾਂ ਥਾਂ ਜੂਚ ਲੈ ਲਿਆ, ਮਟਰ ਲਾ ਲਿਆ ਹਨਾ, ਕੋਈ ਖੇਤੀ ਕਰਦਾ ਆਪਾਂ ਤੋਂ ਵੀਡੀਓ ਬਣਾਉਣਾ ਚਾਹੁੰਦਾ ਤਾਂ ਆਪ ਨੂੰ ਨੰਬਰ ਆਪਣਾ ਸਕਰੀਨ ਦੇ ਉੱਤੇ ਹਮੇਸ਼ਾ ਚੱਲਦਾ ਹੁੰਦਾ, 9876479400, ਕੰਟੈਕਟ ਕਰ ਸਕਦਾ ਵਾ, ਫ੍ਰੀ ਆਫ ਕੋਸਟ ਵੀਡੀਓ ਬਣਾਵਾਂਗੇ। ਤੇ ਆਹ ਆ ਗਏ ਆਪਣੇ ਜਿਹੜੇ ਲਗਾਤਾਰ ਬੈੱਡ ਢਕੇ ਹੋਏ ਨੇ mulching ਨਾਲ। ਇਹ ਆ ਗਿਆ ਆਪਣਾ ਚੱਪਣ ਕੱਦੂ। ਇਹ ਆਪਾਂ ਵੈਰਾਈਟੀਆਂ ਲਾਈਆਂ ਨੇ, ਰਜਵਾਨ ਲਾਈ ਇੱਕ ਤਾਂ, ਤੇ ਇੱਕ ਭੂਜਾ ਸੀਡ ਦੀ ਡੌਨ ਵੈਰਾਈਟੀ ਲਾਈ ਥੋੜ੍ਹੀ ਜਿਹੀ। ਆਪਾਂ ਰਜਵਾਨ ਹੀ ਲਾਉਣੇ ਹੁੰਦੇ ਆ, ਡੌਨ ਦੇ ਆਪਾਂ ਐਤਕੀ ਚਾਰ ਪੈਕਟ ਲਾਏ ਆ ਤੇ ਬਾਕੀ ਇਹ ਜ਼ਿਆਦਾ ਲਾਈ ਹੈਗੀ ਵੈਰਾਈਟੀ। ਆਪਾਂ ਮੰਨ ਲਓ ਦੋ ਕਨਾਲਾਂ ਮੰਨ ਲਓ ਸਾਰੀਆਂ, ਇਹ 2-2.5 ਕਨਾਲ ਆਪਣੇ ਕੋਲੇ ਚੱਪਣ ਕੱਦੂ ਦੀਆਂ ਨੇ। ਆਹ ਦੇਖੋ, ਇਹ 'ਚ ਵੀ ਉਵੇਂ ਕੱਢਤੀ ਸੀਗੀ ਮੋਹਰੀਆਂ। ਆਹ ਦੇਖੋ, ਇਹ 'ਚ ਆਪਾਂ ਇਹਨਾਂ ਦੇ ਵਿਚਾਲੇ ਪਾਣੀ ਛੱਡ ਦਾਂਗੇ। ਆਹ ਮੋਹਰੀਆਂ ਆਪਾਂ ਘਰੇ ਵਾਗੇ ਥੋੜ੍ਹੀਆਂ ਇਹਨਾਂ ਨੇ ਗਲਤ ਕੱਢਤੀਆਂ, ਮੋਹਰੀਆਂ ਉਹਦੇ 'ਚ ਕੱਢਣੀਆਂ ਸੀਗੀਆਂ, ਫਿਰ ਉਹਦੇ ਵਿੱਚ ਪਾਣੀ ਵਗ ਜਾਂਦਾ, ਆਹ ਖਾਲੀ ਰਹਿ ਜਾਂਦੀ ਸਾਈਡ। ਤੇ ਆਹ ਇੱਕ ਖਾਲੀ 'ਚ ਇਹ 'ਚ ਪਾਣੀ ਵਗ ਜਾਂਦਾ। ਹੁਣ ਆਹ ਖਾਲੀ 'ਚ ਵੀ ਪਾਣੀ ਲਾਉਣਾ ਪਊਗਾ। ਇਦੋਂ ਅੱਗੇ ਇਹ 'ਚ ਵੀ ਆਹ ਮੋਹਰੀਆਂ ਗਲਤ ਕੱਢੀਆਂ ਕਰਕੇ ਪਾਣੀ ਲਾਉਣਾ ਪਊਗਾ।
ਤੇ ਆਹ ਦੇਖੋ, ਜਿਵੇਂ ਹੁਣ ਆਹ ਖਾਲੀ ਹੈ, ਆਹ ਖਾਲੀ 'ਚ ਆਪਾਂ ਦੋਨੇ ਮੋਹਰੀਆਂ ਕੱਢੀਆਂ, ਇੱਧਰਲੀਆਂ ਵੱਲਾਂ ਇੱਧਰ ਵਗ ਜਾਣੀਆਂ, ਇੱਧਰਲੀਆਂ ਇੱਧਰ ਵਗ ਜਾਣੀਆਂ। ਇਹਨੂੰ ਪਾਣੀ ਲਾਉਣਾ ਪਊਗਾ। ਇਹਦੇ 'ਚ ਕੋਈ ਵੱਲ ਨਹੀਂ ਆਉਣਾ ਨਾ। ਇਹਨੂੰ ਆਪ ਨੱਕਾ ਮਾਰਤਾ, ਇੱਧਰ ਬੰਦ ਕਰਤਾ, ਠੀਕ ਹੈ। ਤੇ ਇਹਦੇ 'ਚ ਪਾਣੀ ਛੱਡ ਦਾਂਗੇ। ਇਹ 'ਚ ਇਹਦੇ ਦੋਨੇ ਸਾਈਡ ਲਾ ਕੇ ਦੇਖਿਆ, ਕਿਉਂਕਿ ਬੈੱਡ ਇਹ 3 ਫੁੱਟ ਦੇ ਲਵੇ, 2.75 ਦੇ ਲਵੇ, ਇਹਦੇ ਆਪਾਂ ਦੋਨੇ ਸਾਈਡ ਤੇ ਲਾ ਕੇ ਦੇਖਿਆ ਚੱਪਣ ਕੱਦੂ। ਤੇ ਬਾਕੀ ਆਹ ਜਿਹੜਾ ਇਹ ਇਕੱਲਾ ਇਕੱਲੇ ਤੇ ਆ ਗਿਆ, ਇਹਤੇ ਵੀ ਇਕੱਲੇ ਤੇ ਆ ਗਿਆ ਤੇ ਇਹਤੇ ਵੀ ਇਕੱਲੇ ਤੇ ਆ ਗਿਆ। ਇਹਨੂੰ ਆਪਾਂ ਕਰ ਦਾਂਗੇ ਇੱਥੋਂ, ਆਹ ਨੱਕੇ ਨੂੰ ਕਰ ਦਾਂਗੇ ਇੱਥੋਂ ਬੰਦ। ਆਹ ਹੈਗੀ ਗੱਲਬਾਤ। ਤੇ ਬਾਕੀ ਕਣਕ ਵੀ ਆਪਣੀ ਉੱਗ ਰਹੀ, ਆਹ ਵਾਲੀ 'ਚ ਥੋੜ੍ਹੀ ਥੋੜ੍ਹੀ ਉੱਗ ਰਹੀ, ਇੱਕ ਦੋ ਦਿਨ ਦਿਖਾਈ ਦੇਣ ਲੱਗ ਜੂ ਇਹ ਵੀ। ਇਹ ਵੀ ਆਪਣੀ ਉੱਗ ਰਹੀ, ਮਟਰ ਨਹੀਂ ਅਜੇ ਉੱਗ ਰਹੇ। ਤੇ ਬਾਕੀ ਬਣੇ ਰਹੋ ਵੀਡੀਓ ਨਾਲ ਤੇ ਬਲੌਗ ਆਪਣੇ ਡੇਲੀ ਅਪਡੇਟ ਆਉਂਦੀ ਰਹੂਗੀ। ਧੰਨਵਾਦ ਸਾਰਿਆਂ ਦਾ। ਇਹ ਭਰਾ ਪੁੱਛਦੇ ਸੀਗੇ desi kaddu ਦਾ ਬੀਜ, ਸਾਰਿਆਂ ਨਾਲੋਂ ਵਧੀਆ ਬੀਜ ਹੈ ਜਿਹੜਾ ਬੈਸਟ ਅੱਜ ਤੱਕ ਆਪਾਂ ਮੰਨਿਆ, ਜੈਦੇਵ ਹੈ ਇਹ। ਉੱਪਰ ਇਹਦੇ ਲਿਖਿਆ ਹੁੰਦਾ, ਆਹ ਦੇਖੋ, ਹਾਈ ਵੈਜ ਲਿਖਿਆ ਵਾ, Action Agri Science Private Limited company ਦਾ ਬੀਜ ਹੈ ਇਹ। ਵੈਸੇ ਜੈਦੇਵ ਦੇ ਨਾਂ ਤੇ ਮਸ਼ਹੂਰ ਹੈ ਇਹ। ਇਹ ਕੱਦੂ ਦੀ ਸ਼ਾਈਨਿੰਗ ਵੀ ਬਹੁਤ ਹੁੰਦੀ ਆ ਤੇ ਘੁਲਣ 'ਚ ਤਾਂ ਇਹ ਬਹੁਤ ਜ਼ਿਆਦਾ ਸਵਾਦ ਬਣਦਾ ਤੇ ਬਹੁਤ ਜ਼ਿਆਦਾ ਘੁਲਦਾ ਗਾ। ਪੂਰਾ ਵਧੀਆ ਵੈਰਾਈਟੀ ਹੈ ਜੈਦੇਵ, ਜਿਹੜਾ ਆਪਾਂ ਕੱਦੂ ਲਾਇਆ। ਤੇ ਜਿਹੜਾ ਪੇਠੇ ਦੇ ਆਪਾਂ ਦੋ ਬੈੱਡ ਕੱਢੇ ਨੇ, ਇਹ BNR company ਦਾ ਲਾਇਆ ਗਾ। ਤੇ ਬਾਕੀ ਤੁਹਾਨੂੰ ਜਿਹੜਾ ਆਪਣਾ ਹੈਗਾ ਚੱਪਣ ਕੱਦੂ, ਉਹਦੀ ਵੀ ਪੈਕਿੰਗ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਚੱਪਣ ਦੋਸਤੋ, ਜਿਹੜੀ ਆਪਾਂ ਚੱਪਣ ਕੱਦੂ ਦੀ ਵੈਰਾਈਟੀ ਦੀ ਗੱਲ ਕਰਦੇ ਸੀ, ਰਜਵਾਨ ਸੀਡ ਦੀ ਵੈਰਾਈਟੀ ਹੈ ਜਿਹੜੀ, F1 hybrid ਕਹਿ ਦਿੰਦੇ ਆ, ਰਿਹਾਨ ਵੈਰਾਈਟੀ ਆ ਦੇਖੋ। ਤੇ ਆਹ ਹੈਗੀ ਆ ਪਹੂਜਾ ਸੀਡ ਦੀ ਡਾਊਨ 17 ਵੈਰਾਈਟੀ ਆ, ਦੇਖੋ ਥੱਲੇ ਲਿਖਿਆ ਹੋਇਆ ਇੱਧਰ ਡਾਊਨ 17 ਵੈਰਾਈਟੀ। ਜੇ ਇਹਦੀ ਰੇਟ ਦੀ ਗੱਲ ਕਰੀਏ, ਦੋਨਾਂ ਕੰਪਨੀਆਂ ਦਾ ਰੇਟ, ਤਕਰੀਬਨ ਸਾਰੀਆਂ ਕੰਪਨੀਆਂ ਦਾ ਰੇਟ ਇਹੀ ਆ, 9000 ਦਾ ਕਿਲੋ ਵੀ ਇਹ ਤੇ 450 ਦਾ ਪੈਕਟ, ਠੀਕ ਹੈ। 50 ਗ੍ਰਾਮ ਦਾ ਪੈਕਟ ਹੁੰਦਾ ਹੈਗਾ। ਆਹ ਦੇਖੋ, 50 ਗ੍ਰਾਮ ਲਿਖਿਆ ਵਾ, ਡਾਊਨ 17, ਨੈਟ weight 50 gram, 450 ਦਿੰਦੇ ਆ ਤੇ 850 ਤੇ ਪ੍ਰਿੰਟ ਹੁੰਦਾ। ਇਹ ਦੋਨੇ ਵੈਰਾਈਟੀਆਂ ਆਪਾਂ ਲਾਈਆਂ ਨੇ ਚੱਪਣ ਕੱਦੂ ਦੀਆਂ। ਤੇ BNR ਦਾ ਪੇਠਾ, ਉਹ ਤਾਂ ਲਿਫਾਫਾ ਇੱਥੇ ਭੱਜ ਭੁੱਜ ਗਿਆ ਹਵਾ ਨਾਲ। ਤੇ ਠੀਕ ਆ, ਧੰਨਵਾਦ ਸਾਰਿਆਂ ਦਾ।